जीएसपीडीबी ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੈਂ ਨਵਦੀਪ ਕੌਰ ਜੱਦਾ ਨਜ਼ਰ ਮਾਰਦੇ ਆਂ ਅੱਜ ਦੀਆਂ ਅਹਿਮ ਖਬਰਾਂ ਦੇ ਬੁਲੇਟਿੰਗ ਖੰਨਾ ਦੇ ਵਿੱਚ ਡਾਕਟਰ ਦੀ ਲਾਪਰਵਾਹੀ ਕਾਰਨ ਨਮਜੰਮੀ ਬੱਚੀ ਦੀ ਹੋਈ ਮੌਤ ਖੰਨਾ ਸਿਵਲ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਔਰਤ ਦਾ ਸਮੇਂ ਸਿਰ ਇਲਾਜ ਨਾ ਹੋਣ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਨੇ ਵੱਡੀ ਕਾਰਵਾਈ ਕਰਦਿਆਂ ਡਾਕਟਰ ਕਵਿਤਾ ਸ਼ਰਮਾ ਨੂੰ ਮੁਅਤਲ ਕਰ ਦਿੱਤਾ ਜਾਣਕਾਰੀ ਦੇ ਮੁਤਾਬਕ ਖੰਨਾ ਸਿਵਲ ਹਸਪਤਾਲ ਦੇ ਵਿੱਚ ਸਮੇਂ ਸਿਰ ਇਲਾਜ ਨਾ ਹੋਣ ਕਾਰਨ ਨਮਜੰਮੀ ਬੱਚੀ ਦੀ ਬਹੁਤ ਹੋਣ ਦਾ ਖਦਸਾ ਕਿ ਇਹਦੀ ਸਮਾਗਮ ਦੇ ਵਿੱਚ ਗਾਣਾ ਗਾਉਣ ਤੇ ਗਾਇਕ ਵੀਰ ਸਿੰਘ ਨੇ ਮੰਗੀ ਮਾਫੀ। ਸ਼੍ਰੀ ਨਗਰ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਦੀ ਨੂੰ ਸਮਰਪਿਤ ਕਰਵਾਏ ਸੈਮੀਨਾਰ ਦੇ ਦੌਰਾਨ ਪੰਜਾਬੀ ਗਾਇਕ ਵੀਰ ਸਿੰਘ ਨੇ ਬੇਸ਼ਕਰੀ ਕੀਤੀ। ਪੰਜਾਬ ਸਰਕਾਰ ਨੇ ਭਾਸ਼ਾ ਦੇ ਪਾਗ ਦੇ ਵੱਲੋਂ ਕਰਵਾਏ ਗੇ ਸਮਾਗਮ ਦੇ ਦੌਰਾਨ ਗਾਇਕ ਨੇ ਗਾਣਾ ਗਾਇਆ ਜਿਸ ਤੇ ਲੋਕਾਂ ਨੇ ਭੰਗੜੇ ਪਾਏ। ਇਸ ਦੀ ਵੀਡੀਓ ਵਾਇਰਲ ਹੋਣ ਤੇ ਮਗਰੋਂ ਮੁੱਦਾ ਪਕਿਆ ਜਿਸ ਤੇ ਵੀਰ ਸਿੰਘ ਨੇ ਮਾਫੀ ਮੰਗੀ। ਸਤਿ ਸ਼੍ਰੀ ਅਕਾਲ ਜੀ ਅ ਬੀਤੀ ਰਾਤ ਸ਼੍ਰੀਨਗਰ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ ਉਹਨੂੰ ਲੈ ਕੇ ਜਿਹੜਾ ਵਿਵਾਦ ਛਿੜ ਰਿਹਾ ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਨੀ ਦੇ ਸਾਹਮਣੇ ਆ। ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੋ ਕੀਤਾ ਤੁਹਾਨੂੰ ਕੋਈ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ। ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾਈ ਕਰਾਂ ਔਰ ਜਿਹੜੀ ਕੱਲ ਦੇ ਪ੍ਰੋਗਰਾਮ 'ਚ ਗਲਤੀ ਹੋਈ ਆ ਉਹ ਗਲਤੀ ਅ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਆ। ਜਿਕੇ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀ ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ ਮੈਂ ਪਹਿਲਾਂ ਵੀ ਸਾਇੰਟਿਫਿਕ ਅਕੈਡਮੀ ਨਾਲ ਕੁਝ ਕਮਰਸ਼ੀਅਲ ਪ੍ਰੋਗਰਾਮਸ ਕੀਤੇ ਨੇ ਔਰ ਉਹਨਾਂ ਦੀ ਤਰਜ਼ ਦੇ ਉੱਤੇ ਇਹ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਂਸ਼ਨ ਤੇ ਫਿਕਰ ਦੇ ਮਾਹੌਲ 'ਚ ਜੀਣੇ ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਕੁਝ ਇਦਾਂ ਦੇ ਗਾਣੇ ਵੀ ਸੁਣਾਉਣੇ ਜ਼ਰੂਰ। ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ ਕਿਉਂਕਿ ਸਟੇਜ ਤੇ ਜਾਣ ਲੱਗਿਆਂ ਆਰਟਿਸਟ ਦਾ ਧਿਆਨ ਆਡੀਅנס ਵੱਲੋਂ ਹੁੰਦਾ ਹੈ ਪਿੱਛੇ ਲੱਗੀ ਪੈਂਦਰ ਵੱਲ ਨਹੀਂ ਕਈ ਵਾਰੀ ਚਾਤੀ ਮਾਰੀ ਜਾਂਦੀ। ਮੇਰੀ ਅੰਗੈਲੀ ਸੀਗੀ ਔਰ ਉਹਦੇ ਲਈ ਮੈਂ ਕਿਹਾ ਮੈਂ ਤਾਂ ਜਾ ਚੁੱਕੀਆਂ। ਪ੍ਰੋਗਰਾਮ ਦੇਰ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਗਲਤ ਹੋ ਗਿਆ ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਟਕਾ ਕੇ ਜੋੜੇ ਲਵਾ ਕੇ ਸ਼ਲੋਕ ਮਦਨਵਾ ਵੀ ਪੜਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਹੈ ਅਸੀਂ ਸਾਰਿਆਂ ਨੇ ਉੱਥੇ ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਲ ਦੇ ਵਿੱਚ ਬੈਠੇ ਹੋਏ ਸੀਗੇ ਜੀ ਮੈਂ ਆਪਣਾ ਲਿਖਤੀ ਸਪਸ਼ਟੀਕਰਨ ਕਾਲ ਤੱਕ ਸਾਹਿਬ ਜਸਤੇਦਰ ਸਾਹਿਬ ਨੂੰ ਵੀ ਭੇਜਿਆ ਹੈ ਔਰ ਮੈਂ ਕਬੂਲ ਕਰਦਾ ਕਿ ਹਾਂ ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ ਇਹਦੀ ਜੋ ਵੀ ਬਣਦੀ ਸੇਵਾ ਹੈ ਮੈਨੂੰ ਸਿਰ ਮੱਥੇ ਮਨਜ਼ੂਰ ਹੈ ਮੈਂ ਤੁਹਾਡਾ ਹੀ ਬੱਚਾ ਹਾਂ ਸੀ ਤੁਹਾਡੇ ਪਰਿਵਾਰਾਂ ਦਾ ਬੱਚਾ ਸਿੱਖ ਬੱਚਾ ਹੈ ਔਰ ਮੈਂ ਕਦੀ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ ਵਿੱਚ ਨਾ ਹੋਵੇ ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ ਨਾ ਜਿੱਦੀ ਕਰ ਸਕਦਾ ਔਰ ਮੈਂ ਅੱਜ ਸ਼ਾਮ ਨੂੰ ਕਾਰਤਿਕ ਸਾਹਿਬ ਅਜੇ ਤੱਕ ਹਾਲਾਂਕਿ ਮੈਨੂੰ ਕੋਈ ਚਿੱਠੀ ਜਾਂ ਕੋਈ ਸੰਦੇਸ਼ ਉਥੋਂ ਨਹੀਂ ਆਇਆ ਮੈਂ ਆਪਣਾ ਫਰਜ਼ ਸਮਝਦੇ ਹੋਏ ਅੱਜ ਸ਼ਾਮ ਨੂੰ ਪੇਸ਼ ਹੋਵਾਂਗਾ ਜੀ ਔਰ ਤੁਸੀਂ ਸਾਰੇ ਵੱਡੇਓ ਮਾਫੀ ਦੇਣ ਯੋਗ ਹੋ ਤੁਸੀਂ ਮਾਫ ਕਰਦੇ ਹੋ ਮੈਨੂੰ ਔਰ ਅੱਗੇ ਤੋਂ ਇਨ ਫਿਊਚਰ ਇਹੋ ਜੀ ਗਲਤੀ ਨਹੀਂ ਹੋਊਗੀ ਧੰਨਵਾਦ ਖਰੜ ਦੇ ਲੋਕਾਂ ਨੂੰ ਮਿਲੀ ਰਾਹਤ ਭਰੀ ਖਬਰ ਮੋਹਾਲੀ ਦੇ ਖਰੜ ਇਲਾਕੇ ਦੇ ਵਸਨੀਕਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉੱਥੇ ਚੱਲ ਰਹੇ ਉਹ ਸਾਰੇ ਕਾਰਜਾਂ ਤੇ ਲੱਗੀ ਪਾਬੰਦੀ ਨੂੰ ਹਟਾ ਦਿੱਤਾ ਇਸ ਤੋਂ ਪਹਿਲਾਂ ਅਦਾਲਤ ਦੇ ਹੁਕਮਾਂ ਦੇ ਕਾਰਨ ਖਰੜ ਵਿੱਚ ਸਾਰੀਆਂ ਉਹ ਸਾਰੀਆਂ ਗਤੀਵਿਧੀਆਂ ਬੰਦ ਕਰ ਦਿੱਤੀਆਂ ਗਈਆਂ ਸਾਂ ਰਾਜਸਥਾਨ ਜੋ ਆਪ੍ਰਿਆ ਦਰਦਨਾਕ ਹਾਦਸਾ ਰਾਜਸਥਾਨ ਦੇ ਚਾਲਾ ਬਾਗ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਇੱਥੇ ਇੱਕ ਸਰਕਾਰੀ ਸਕੂਲ ਦੀ ਛੱਤ ਡਿੱਗਣ ਦੇ ਨਾਲ ਕਈ ਵਿਦਿਆਰਥੀ ਹੇਠਾਂ ਦੱਬੇ ਦੇ ਮਲਬੇ ਹੇਠ ਦੱਬੇ ਨਾਲ ਚਾਰ ਵਿਦਿਆਰਥੀਆਂ ਦੀ ਮੌਤ ਹੋੰਦਾ ਖ਼ਤਸਾ ਜਦੋਂ ਕਿ ਇਸ ਪਾਰਾ ਵਿਦਿਆਰਥੀ ਜ਼ਖਮੀ ਹੋਏ ਸਿਮਰ ਕਰਾਂ ਦਾ ਸ਼ਿੰਗਾਰ ਬਣਨ ਦੇ ਲਈ ਤਿਆਰ ਪੰਜਾਬੀ ਫਿਲਮ ਮਹਿਰ ਪੰਜਾਬੀ ਸਿਨੇਮਾ ਕਰਾਂ ਦੀਆਂ ਆਉਣ ਵਾਲੀਆਂ ਤਲਵੰਦੇ ਵਿੱਚੋਂ ਇੱਕ ਮੋਹਰੀ ਦੇ ਚਰਿੱਤਰ ਨਾਂ ਦੀ ਵਜੂ ਆਪਣਾ ਸ਼ੂਮਾਰ ਕਰਵਾ ਰਹੀ ਹੈ ਪੰਜਾਬੀ ਫਿਲਮ ਮਹਿਰ ਜੋ ਜਲਦ ਦੇ ਰਿਲੀਜ਼ ਹੋਣ ਜਾ ਰਹੀ ਹੈ ਜਿਸ ਦਾ ਟੀਜ਼ਰ ਵੀ ਉੰਦੇ ਦਿਨੀ ਵੱਡੇ ਪੰਦਰ ਦੇ ਉੱਪਰ ਰਿਲੀਜ਼ ਕੀਤਾ ਜਾਵੇਗਾ ਯੂਕੇ ਫੇਰੀ ਤੋਂ ਬਾਅਦ ਹਮਾਲਦੀਪ ਦੇ ਲਈ ਰਵਾਨਾ ਹੋਏ ਪੀਐਮ ਮੋਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਦੋ ਦੇਸ਼ਾਂ ਦੀ ਫੇਰੀ ਦੇ ਪਹਿਲੇ ਪੜਾਅ ਦੀ ਸਮਾਪਤੀ ਤੋਂ ਬਾਅਦ ਵੀ ਰਵਾਨਾ ਯੂਕੇ ਤੋਂ ਹਮਾਲਦੀਪ ਦੇ ਲਈ ਰਵਾਨਾ ਹੋਏ ਪ੍ਰਧਾਨ ਮੰਤਰੀ ਹਮਾਲਦੀਪ ਦੇ ਰਾਸ਼ਟਰਪਤੀ ਮੁਹੰਮਦ ਮਾਈਜ਼ੂ ਨੇ ਸੱਦੇ ਦੇ 25 ਰੋਇ ਤੋਂ ਅਭੀ ਜੁਆਏ ਦੇ ਤਾਪੂ ਦੇਸ਼ ਦਾ ਸਰਕਾਰੀ ਦੌਰਾ ਕਰਨਗੇ ਪੰਜਾਬ ਨੂੰ ਲੈ ਕੇ ਮੋੜ ਕੰਗਨਾਰਨੌਥ ਦਾ ਵਿਵਾਦਿਤ ਬਿਆਨ ਆਇਆ ਸਾਹਮਣੇ ਇਸ ਵਾਰ ਫਿਰ ਤੋਂ ਬਾਲੀਵੁੱਡ ਅਦਾਕਾਰ ਅਤੇ ਭਾਜਪਾ ਸੰਸਦ ਕੰਗਨਾਰਨੌਥ ਨੇ ਪੰਜਾਬ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਪਰ ਸਰਕਾਰਾਂ ਦੀ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਨਸ਼ੇ ਦੀ ਸਥਿਤੀ ਉੱਤੇ ਗੱਲ ਕਰਦਿਆਂ ਕੰਗਨਾਰਨੌਥ ਨੇ ਪੰਜਾਬ ਦੇ ਉੱਤੇ ਨਿਸ਼ਾਨਾ ਸਾਧਿਆ ਦਰਅਸਲ ਇਹ ਬਿਆਨ ਕੰਗਨਾਰਨੌਥ ਨੇ ਉਸ ਸਮੇਂ ਦਿੱਤਾ ਜਦੋਂ ਉਹ ਦਿੱਲੀ ਵਿਖੇ ਸੰਸਦ ਦੇ ਮਾਨਸੂਨ ਸੈਸ਼ਨ ਦੇ ਵਿੱਚ आज हमारे देश के लिए जो सबसे बड़ी उपलब्धि है कि ब्रिटेन और इंडिया के बीच में जो अग्रीमेंट हुआ है नो टैरिफ नो टैक्स टैरिटी नाइन परसेंट आइटम्स पे हुआ है ये मैं कहूँगी हमारे प्रधानमंत्री जी को बहुत बहुत अभिनंदन करते हैं उनका आभार करते हैं कि उनकी वजह से आज ये ऐतिहासिक क्षण जो है हम भारत के जो ट्रेड में या उनके बिजनेस में जो है उसे याद रखा जाएगा और आज विपक्ष ने कितनी बड़ी बड़ी बातें की थी कि क्यों चले गए ब्रिटेन क्यों चले गए दौरे पे तो मैं यही कहना चाहूंगी कि जैसे प्रधानमंत्री जी हमेशा कहते हैं कि मेरे जीवन का क्षण क्षण जो है पल पल जो है वो देश के लिए समर्पित है तो उसमें कोई दो नहीं होनी चाहिए कोई संशय नहीं होना चाहिए हमारा देश जो है वो एक काला चैप्टर एक काला अध्याय जो इमरजेंसी के नाम पे मैंने बनाया था लेकिन फिर भी हम हर प्रधानमंत्री का जो है उनके जो भी उपलब्धियां रही हो हम उसका भी सम्मान करते हैं लेकिन हमारे जो प्रधानमंत्री है वो हर प्रधानमंत्री का रिकॉर्ड तोड़ते हुए एक लगातार जो है जन जो जन विश्वास है और जन की जो जो मैंडेट है उसको पूरा करते हुए लगातार जो है अपने कार्यकाल में और अभी जो है और भी कई मैं कहूंगी कि कई टर्म में हम प्रधानमंत्री जी को देखेंगे